ਗੁੱਡ ਈਵਨਿੰਗ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਤੇ ਸ਼ਾਮ ਦਾ ਟਾਈਮ ਆ ਜੀ। ਲਓ ਜੀ, ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ। ਤੇ ਇਹ ਹੈਗਾ ਹੁਣ ਸਾਢੇ ਕੁ ਚਾਰ ਵਜੇ ਦਾ ਟਾਈਮ, ਚਾਹ ਪਾਣੀ ਆਪਾਂ ਪੀ ਲਿਆ ਤੇ ਮੈਂ ਲੱਗੀ ਸੀਗੀ ਹੁਣ ਕੱਦੂ ਵਗੈਰਾ ਕੱਟਣ। ਆਪਾਂ ਅੰਦਰ ਹੀ ਲੈ ਜਾਂਦੇ, ਇੱਥੇ ਪੱਖਾ ਥੱਲੇ ਬੈਠ ਕੇ ਕੱਟਾਂਗੇ ਕਿਉਂਕਿ ਪਹਿਲੇ ਇੱਥੇ ਏਸੀ ਚੱਲਦਾ ਸੀਗਾ। ਤੇ ਕੱਦੂ ਕੱਟਾਂਗੇ ਇੱਥੇ ਬੈਠ ਕੇ ਕਿਉਂਕਿ ਬਾਹਰ ਗਰਮੀ ਬਹੁਤ ਆ ਤੇ ਬਾਹਰ ਨਹੀਂ ਬਹਿੰਦੇ, ਗਰਮੈਸ਼ ਵੀ ਬਹੁਤ ਆ ਬਾਹਰ। ਤੇ ਇੱਥੇ ਹੋਰ ਹੀ ਕੁਛ ਹੋਇਆ ਪਿਆ, ਦਿਖਾਉਣੀ ਆ ਮੈਂ ਤੁਹਾਨੂੰ ਕੀ। ਆਹ ਦੇਖੋ ਕੀੜਿਆਂ ਦਾ ਭੌਣ, ਬਾਹਰ ਤਾਂ ਕੀੜੇ ਸਾਨੂੰ ਤੰਗ ਭੌਣ ਕਰਦਾ ਹੀ ਸੀਗਾ, ਆਹ ਰੂਮ ਦੇ ਵਿੱਚ ਵੀ ਕੀੜਿਆਂ ਦੀ ਭੌਣ ਨਿਕਲ ਆਈ ਹੈ ਇੱਕ। ਹੁਣ ਇੱਥੇ ਫਿਲਹਾਲ ਤਾਂ ਅਸੀਂ ਚਾਕ ਲਾਇਆ ਵਾ ਲਕਸ਼ਮਣ ਰੇਖਾ, ਤੇ ਉਸ ਤੋਂ ਬਾਅਦ ਅਸੀਂ ਕਲੇ ਲਾ ਦਾਂਗੇ, ਹਨਾ, ਫਿਕਸ ਕਰ ਦਾਂਗੇ ਇਹਨੂੰ ਨੀਚਿਓਂ। ਇੱਥੋਂ ਰੋਜ਼ ਹੀ ਮਿੱਟੀ ਨਿਕਲੀ ਪਈ ਹੁੰਦੀ ਸੀ, ਮੈਂ ਕਿਹਾ ਪਤਾ ਨਹੀਂ ਕਿੱਥੋਂ ਮਿੱਟੀ, ਮੈਂ ਕਿਹਾ ਵੀ ਚੱਲ ਵੈਸੇ ਹੀ, ਇਹਦੇ ਪਾਪਾ ਕਹਿੰਦੇ ਗਰਮੀ ਆ, ਸੌੜਾਂ ਦੇ ਵਿੱਚੋਂ ਮਿੱਟੀ ਨਿਕਲ ਜਾਂਦੀ ਹੁੰਦੀ ਆ। ਜਿਹੜੀ ਆਹ ਲਾਈ ਹੋਈ ਆ, ਕੀ ਆ ਇਹ, ਪੀਓਪੀ ਪੀਵੀਸੀ ਵੀ ਉਹਦੇ ਵਿੱਚੋਂ ਨਿਕਲਦੀ ਆ, ਪਰ ਇਹ ਕੱਢ ਕੱਢ ਕੇ ਢੇਰ ਲਾਉਂਦੇ ਸੀ ਮਿੱਟੀ ਦਾ।
ਪੀ ਵੀ ਸੀ।
ਤੇ ਹੁਣ ਫਿਲਹਾਲ ਤਾਂ ਇਹਨਾਂ ਦਾ ਕਿਰਿਆਕਰਮ ਹੀ ਹੋ ਗਿਆ ਕਿਉਂਕਿ ਇੰਨੇ ਕੀੜੇ ਹੁਣ ਕਿਵੇਂ ਕੱਢ ਕੇ ਲੈ ਕੇ ਜਾਈਏ, ਕੀੜੀਆਂ ਕੀੜੇ ਬਹੁਤ ਜ਼ਿਆਦਾ ਸੀਗੇ। ਕੁਛ ਤਾਂ ਮੈਂ ਪਹਿਲਾਂ ਝਾੜੂ ਲਾ ਕੇ ਲੈ ਗਈ ਤੇ ਉਹ ਉਹ ਟੇਬਲ ਦੇ ਨਾਲ ਲੱਗ ਗਏ ਸਾਰੇ, ਇੱਧਰ ਨੂੰ ਖਿੱਚਣ ਵਾਲਾ ਟੇਬਲ।
ਹੂੰ
ਤੇ ਬਾਕੀ ਫਿਰ ਦੇਖਾਂਗੇ ਬਾਅਦ ਵਿੱਚ ਕਲੇ ਲਾਵਾਂਗੇ, ਫਿਲਹਾਲ ਤਾਂ ਹਜੇ ਇਹਨਾਂ ਦਾ ਆਈਂ ਚੱਲਣ ਦੋ।
ਦਵਾਈ ਪਾਈ ਆ।
ਬਹੁਤ ਤੰਗ ਕੀਤੇ ਪਏ ਆ ਅਸੀਂ ਤਾਂ ਕੀੜਿਆਂ ਨੇ। ਚਾਰ ਭੌਣ ਤਾਂ ਵਿਹੜੇ 'ਚ ਹੀ ਹੋਏ ਪਏ ਆ, ਦੋ ਦੇਹਲੀ ਤੇ ਆ, ਦੋ ਹੀ ਅੰਦਰ ਆ, ਪੰਜਵਾਂ ਆ ਸੀਗਾ ਹੁਣ ਇੱਥੇ ਨਿਕਲਿਆ ਆ। ਬਹੁਤ ਕੀੜੇ ਤੰਗ ਕਰਦੇ ਆ।
ਇਹ ਵੈਪਣਾ ਪਰੇ ਹੋਇਆ ਯਾਰ।
ਲਓ ਜੀ, ਆਪਾਂ ਆ ਗਏ ਕਿਚਨ 'ਚ ਤੇ ਆਪਾਂ ਹੋ ਗਏ ਔਨ ਡਿਊਟੀ। ਤੇ ਮੈਂ ਬਣਾ ਰਹੀ ਸੀ ਹੁਣ ਘੀਆ ਤੇ ਦੁੱਧ ਵਾਲਾ ਬਣਾਉਂਗੀ, ਮਲਾਈ ਵਗੈਰਾ ਪਾਵਾਂਗੇ, ਉਹ ਜਦੋਂ ਖਾਣਾ ਹੋਇਆ ਉਦੋਂ ਹੀ ਪਾਵਾਂਗੇ। ਬਸ ਮੈਂ ਪਿਆਜ਼ ਭੁੰਨ ਰਹੀ ਸੀਗੀ ਤੇ ਬਸ ਮੈਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਤੇ ਥੋੜ੍ਹਾ ਜਿਹਾ ਦੋ ਤਿੰਨ ਕਲੀਆਂ ਲਸਣ ਦੀਆਂ ਪਾਈਆਂ ਵਾ ਤੇ ਮੈਂ ਟਮਾਟਰ ਨਹੀਂ ਪਾਉਣਾ ਇਹਦੇ 'ਚ। ਤੁਹਾਨੂੰ ਪਤਾ ਹੀ ਜੇ ਟਮਾਟਰ ਪਾਉਂਦੇ ਆ ਦੁੱਧ 'ਚ, ਮੈਂ ਬਹੁਤ ਕੱਦੂ 'ਚ ਤੇ ਜੇ ਦੁੱਧ ਪਾਉਂਦੇ ਆ ਫਿਰ ਫਟ ਜਾਂਦਾ। ਬਹੁਤ ਵਾਰੀ ਮੈਂ ਗੱਲ ਕੀਤੀ ਹੈ ਇਹਦੇ ਬਾਰੇ। ਇੱਕ ਨਾ ਇੱਕ ਮੱਖੀ ਆ ਗਈ ਅੰਦਰ, ਮੈਨੂੰ ਬਹੁਤ ਇਰੀਟੇਟ ਕਰੀ ਜਾਂਦੀ, ਮੈਨੂੰ ਮੇਰੇ ਹੱਥ ਨਹੀਂ ਆ ਰਹੇ। ਤੇ ਨਾਲ ਨਾਲ ਮੈਂ ਦੇਖ ਰਹੀ ਸੀਗੀ ਰਿਪਨ ਖੁਸ਼ੀ ਦੇ ਬਲੌਗ ਇਟਲੀ ਵਾਲੇ, ਉਹ ਇਟਲੀ ਪਹੁੰਚ ਗਏ ਹਨਾ, ਮੈਂ ਉਹ ਨਾਲ ਨਾਲ ਇੰਜੋਏ ਕਰ ਰਹੀ ਸੀਗੀ ਤੇ ਨਾਲ ਨਾਲ ਮੈਂ ਕਿਹਾ ਚਲੋ ਆਪਣੀ ਕੁਛ ਗੱਲਾਂ ਬਾਤਾਂ ਵੀ ਕੈਪਚਰ ਕਰ ਲਈਏ, ਕਿਉਂਕਿ ਫਿਰ ਰਹਿੰਦਿਆਂ ਰਹਿੰਦਿਆਂ ਰਹਿ ਜਾਂਦਾ ਬਲੌਗ। ਕਈ ਵਾਰੀ ਸ਼ੁਰੂ ਕਰ ਲਈਦਾ ਗਾ ਤੇ ਦਿਮਾਗ 'ਚ ਵੀ ਨਹੀਂ ਆਉਂਦਾ ਵੀ ਬਲੌਗ ਕੰਟੀਨਿਊ ਕੀਤਾ ਵੀ ਕਰਨਾ ਵਾ, ਵੀ ਸਟਾਰਟਿੰਗ ਕੀਤੀ ਹੋਈ ਆ ਹਨਾ, ਵੀ ਵੀਡੀਓ ਬਣਾਉਣੀ ਆ, ਜਾਂ ਫਿਰ ਇਹ ਹੋ ਜਾਂਦਾ ਗਾ ਵੀ ਸੀਰਤ ਦੇ ਨਾਲ ਉਲਝ ਜਾਈਦਾ ਵਾ। ਕੁਛ ਗਰਮੀ ਨੇ ਦਿਮਾਗ ਖਰਾਬ ਕਰਿਆ ਪਿਆ। ਗਰਮੀ ਤਾਂ ਇੰਨੀ ਜ਼ਿਆਦਾ ਨਾ, ਹੁਣ ਇਸ ਟਾਈਮ ਛਿਆਲੀ ਪਲੱਸ ਟੈਂਪਰੇਚਰ ਹੋਇਆ ਪਿਆ। ਮੈਂ ਹੁਣੇ ਚੈੱਕ ਕੀਤਾ, ਤੁਸੀਂ ਹਿਸਾਬ ਲਓ ਸ਼ਾਮ ਦਾ ਟਾਈਮ ਆ ਨਾਲੇ, ਤੇ ਥੋੜਾ ਟਾਈਮ ਪਹਿਲਾਂ ਮੈਂ ਚੈੱਕ ਕੀਤਾ ਸੀ ਛਿਆਲੀ ਸੀਗਾ, ਹੁਣ ਪਤਾ ਨਹੀਂ ਕਿੰਨਾ ਹੋ ਗਿਆ ਉਹ, ਹੌਲੀ ਹੌਲੀ ਘਟੂਗਾ। ਤੇ ਸੰਡੇ ਸੰਡੇ ਟਿਊਜ਼ਡੇ ਤੇ ਵੈਨਸਡੇ ਤਿੰਨ ਦਿਨ ਟੈਂਪਰੇਚਰ ਬਹੁਤ ਹਾਈ ਰਹਿਣ ਵਾਲਾ ਵਾ। ਚੈੱਕ ਕਰ ਲਿਓ ਤੁਸੀਂ ਆਪਣੇ ਆਪਣੇ ਵੈਦਰ ਵਾਲੇ ਐਪ ਤੇ ਜਾ ਕੇ, ਕਾਫੀ ਹਾਈ ਜਾਣਾ ਵਾ, ਉਣਤਾਲੀ, ਅਠਾਈ, ਉਣਤਾਲੀ ਦੇ ਨੀਅਰ ਜਾਣਾਗਾ ਟੈਂਪਰੇਚਰ ਸੰਡੇ ਨੂੰ ਵੀ, ਤੇ ਮਤਲਬ ਐਤਵਾਰ, ਮੰਗਲਵਾਰ ਤੇ ਬੁੱਧਵਾਰ, ਸੰਡੇ, ਟਿਊਜ਼ਡੇ ਤੇ ਵੈਨਸਡੇ ਇੰਨਾ ਜ਼ਿਆਦਾ ਟੈਂਪਰੇਚਰ ਹਾਈ ਹੋ ਜਾਣਾ। ਓਹੋ, ਬੁਰਾ ਹਾਲ ਆ ਗਰਮੀ ਨਾਲ। ਬਾਕੀ ਬਾਹਰ ਤਾਂ ਤਪਸ ਹਜੇ ਬਹੁਤ ਜ਼ਿਆਦਾ ਵਾ। ਮੈਂ ਬਾਹਰ ਜਾਣਾ ਵਾ ਹੁਣ, ਇੱਕ ਦੋ ਕੰਮ ਕਰਨੇ ਆ ਬਾਹਰ, ਜਿਵੇਂ ਬੂਟਿਆਂ ਨੂੰ ਦੇਖ ਕੇ ਆਉਣਾ। ਕੱਲ ਵੀ ਪਾਣੀ ਲਾਇਆ ਸੀ, ਅੱਜ ਵੀ ਲਾਵਾਂਗੇ ਤੇ ਦੇਖਦੇ ਆ, ਰੁੱਕ ਕੇ ਚੱਲਦੀ ਆ ਮੈਂ ਬਾਹਰ, ਥੋੜੀ ਜਿਹੀ ਤਪਸ ਘੱਟ ਜਾਵੇ। ਹਜੇ ਦੁੱਧ ਵੀ ਲੈ ਕੇ ਆਉਣ ਵਾਲਾ ਪਿਆ ਵਾ ਤੇ ਉਹ ਦੇਖਦੇ ਆ। ਤੇ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਤੱਕ। ਦੁੱਧ ਵੀ ਰੱਖਤਾ ਆਪਾਂ ਤੇ ਸਬਜ਼ੀ ਵੀ ਆਪਣੀ ਬਣੀ ਜਾ ਰਹੀ ਆ। ਪਾਣੀ ਮੈਂ ਪਾਇਆ ਨਹੀਂ ਸੀ, ਪਰ ਕੱਦੂਆਂ ਨੇ ਪਾਣੀ ਛੱਡਤਾ, ਦੇਖੋ। ਮਤਲਬ ਕਿ ਉੱਦਾਂ ਨਹੀਂ ਸੀ ਪਾਇਆ, ਕੱਦੂ ਨੇ ਪਾਣੀ ਛੱਡਿਆ ਆਪਦਾ ਹੀ। ਤੇ ਸਲੋ ਗੈਸ ਤੇ ਹੀ ਬਣ ਰਿਹਾ ਹੀ ਆ। ਤੇ ਮਲਾਈ ਵੀ ਆਪਾਂ ਕੱਢ ਕੇ ਰੱਖਤੀ ਆ, ਇੱਕੋ ਹੀ ਡੱਬਾ ਇਹ, ਇਹੀ ਮੈਂ ਬਸ ਹੁਣ ਰਿੜਕ ਦੇਣਾ ਵਾ। ਹਾਏ ਹਾਏ, ਮੈਂ ਦੁੱਧ ਵੀ ਰੱਖਿਆ ਹੋਇਆ। ਤੇ ਸੀਰਤ ਮੇਰਾ ਬੱਚਾ ਕੀ ਕਰ ਰਿਹਾ ਹੈ? ਆਹ ਲਿਫਾਫਾ ਹਵਾ ਨਾਲ ਉੱਡਿਆ ਆ। ਸੀਰਤ ਕੋਲ ਸੀ, ਆਪਣੀ ਗੇਮ ਖੇਡਣ ਲੱਗਿਆ। ਹੈਲੋ ਬੇਬੀ, ਓ ਬੇਬੀ, ਇਹ ਬਾ ਪੀਓ ਪੀਓ ਬਾ ਪੀਓ। ਇਹ ਪਾਣੀ ਨੂੰ ਬਾਹ ਕਹਿੰਦੀ ਆ, ਪੀ ਲਓ ਪਤਾ। ਮੇਰਾ ਮੁੰਡਾ ਨਹੀਂ ਲੱਭਦਾ ਮੈਨੂੰ। ਚਾਚੀ ਕਿਵੇਂ ਕਰਦਾ ਸੀ ਝਾਤੀਆਂ, ਕਿਵੇਂ ਝਾਤੀਆਂ ਕਰਦਾ ਸੀ? ਹਾਏ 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 ਹਾਏ, ਕਿਵੇਂ ਮੂੰਹ ਵੇੜਿਆ ਮਾਈ ਨਾ। ਓਏ ਉਂਗਲਾਂ ਪਾ ਪਾ ਨਾ ਸਾਰੇ ਉਹਦਾ ਨਿੱਪਲ ਦਾ ਸਤਿਆਨਾਸ਼ ਕਰਤਾ ਇਹਨੇ। ਹਾਏ ਹਾਏ, ਮੈਂ ਤਾਂ ਮੱਖਣੀ ਬਣਾਉਣੀ ਸੀ, ਲਾਈਟ ਹੀ ਚਲੀ ਗਈ।
ਦੁੱਧ ਨੂੰ ਉਬਾਲਾ ਆ ਜੇ। ਹਾਲਤ ਦੇਖੋ, ਦੇਖੋ ਪਸੀਨਾ ਕਿਵੇਂ ਚੋ ਰਿਹਾ। ਦੇਖੋ ਉੱਪਰੋਂ ਸਾਰਾ ਦੇਖੋ। ਹਾਏ, ਨਾ ਪਸੀਨਾ ਆ ਰਿਹਾ ਨਾ ਮੈਨੂੰ ਅੱਜ ਕੱਲ੍ਹ, ਪਤਾ ਨਹੀਂ ਕਾਹਤੋਂ, ਪਤਾ ਨਹੀਂ ਸ਼ਾਇਦ ਪੰਜੀਰੀ ਪੰਜੂਰੀ ਜ਼ਿਆਦਾ ਖਾਧੀ ਕਰਕੇ ਮੈਨੂੰ ਲੱਗਦਾ ਸਰਦੀਆਂ 'ਚ ਹੈਗਾ ਗੜਬੜ ਕੁਛ ਤਾਂ, ਇੰਨਾ ਪਸੀਨਾ ਆ ਰਿਹਾ। ਪੱਖਾ ਮੈਂ ਹੁਣੇ ਹੀ ਬੰਦ ਕੀਤਾ, ਵੈਸੇ ਸਲੋ ਤੇ ਚੱਲ ਰਿਹਾ ਸੀ। ਮੇਰਾ ਦੁੱਧ ਫੁੱਲ ਤੇ ਰੱਖ ਕੇ ਉਬਾਲ ਰਹੀ ਹਾਂ ਮੈਂ, ਤੇ ਨਹੀਂ ਤਾਂ ਫਿਰ ਗੈਸ ਨੂੰ ਹਵਾ ਪੈਂਦੀ ਆ ਤਾਂ ਕਰਕੇ। ਤੇ ਪਰ ਤੇ ਇੱਕ ਚੀਜ਼ ਹੋਰ ਹੈ ਨਾ, ਮੈਂ ਐਕਸਰਸਾਈਜ਼ ਕਰਦੀ ਹਾਂ ਥੋੜ੍ਹੀ ਬਹੁਤ ਤੇ ਮੇਰਾ weight ਮਤਲਬ ਵੈਸੇ ਗਰਮੀ ਦੇ ਨਾਲ ਵੀ ਘਟਣਾ ਸ਼ੁਰੂ ਹੋ ਗਿਆ। ਪਹਿਲਾਂ ਮੈਨੂੰ ਇੱਕਦਮ ਲੱਗਿਆ ਸੀ, ਹੈ ਵੀ ਮੇਰਾ ਬਾਹਠ ਕੇ ਜੀ ਆ, ਤੇ ਮੈਂ ਕੋਈ ਉੱਦਾਂ ਦਾ ਡਾਈਟ ਪਲਾਨ ਤਾਂ ਮੈਂ ਲੈ ਨਹੀਂ ਸਕਦੀ ਕਿਉਂਕਿ ਸੀਰਤ ਮਦਰ ਫੀਡ ਲੈਂਦੀ ਆ। ਤੇ ਵੈਸੇ ਮੈਂ ਕਦੇ ਲਿਆ ਵੀ ਨਹੀਂ, ਕਦੇ ਨਹੀਂ ਮੈਂ ਡਾਈਟ ਪਲਾਨ ਕਿਸੇ ਵੀ ਡਾਈਟੀਸ਼ੀਅਨ ਤੋਂ ਲਿਆ ਹੈਗਾ। ਆਪਾਂ ਕਦੇ ਉੱਦਾਂ ਕੁਛ ਖਾਧਾ ਨਹੀਂ। ਮੈਂ ਇੱਕ ਦੀਦੀ ਨੇ, ਮੈਂ ਉਹਨਾਂ ਬਲੌਗ ਦੇਖਦੀ, ਉਹਨਾਂ ਨੂੰ ਪੁੱਛਿਆ ਵੀ ਸੀ, ਉਹ ਕਹਿੰਦੇ ਵੀ ਸੇਫ ਵੀ ਨਹੀਂ ਹੈਗਾ। ਤੇ ਮੈਂ ਸੋਚਦੀ ਸੀ, ਇਹਦੇ ਪਾਪਾ ਨੂੰ ਹੱਸਦੀ ਸੀ ਮੈਂ ਮੈਂ ਘਟਾ ਲੈਂਦੀ ਆਂ ਆਏਂ ਵੀ ਡਾਈਟੀਸ਼ੀਅਨ ਪਲਾਨ ਲੈ ਕੇ ਵੀ ਇੱਦਾਂ ਹਨਾ। ਉਹ ਵੀ ਕਹਿੰਦੇ ਸੀ ਵੀ ਐਕਸਰਸਾਈਜ਼ ਹੀ ਕਰਿਆ ਕਰ, ਪਹਿਲਾਂ ਵੀ ਐਕਸਰਸਾਈਜ਼ ਹੀ ਕਰਦੀ ਸੀ, ਉਹ ਆਪ ਵੀ ਐਕਸਰਸਾਈਜ਼ ਹੀ ਕਰਦੇ ਆ ਹਨਾ, ਵੀ ਉਹ ਠੀਕ ਆ। ਬਾਕੀ ਗਰਮੀ 'ਚ weight ਵੈਸੇ ਹੀ ਬਹੁਤ ਛੇਤੀ ਹਨਾ ਲੂਜ਼ ਹੋ ਜਾਂਦਾ ਵਾ ਜਦੋਂ ਆਪਾਂ ਕੋਈ ਵੀ ਵਰਕਆਊਟ ਕਰਦੇ ਆ। ਘਰ ਦੇ ਕੰਮ ਵੀ ਵਰਕਆਊਟ 'ਚ ਹੀ ਆ ਜਾਂਦੇ ਨੇ, ਪਰ ਉਹ ਉੱਦਾਂ ਨਹੀਂ, ਕਾਰਡੀਓ ਵਗੈਰਾ ਥੋੜ੍ਹਾ ਬਹੁਤ ਕਰ ਲਏ ਬੰਦਾ ਹਨਾ, ਤੇ ਉਹਦੇ ਨਾਲ ਬਹੁਤ ਮਤਲਬ ਬਾਡੀ ਫਿੱਟ ਹੋ ਜਾਂਦੀ ਆ। ਤੇ ਹੁਣ ਮੈਨੂੰ ਰਹਿੰਦਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਬਸ ਮੈਨੂੰ ਹੋਰ ਕਿਸੇ ਚੀਜ਼ ਤੋਂ ਪ੍ਰੋਬਲਮ ਨਹੀਂ। ਮੈਨੂੰ ਹਲਕੀ ਜਿਹੀ ਮੇਰੀ ਨੈਕ ਦੀ ਬਹੁਤ ਘੱਟ ਆ, ਇਹ ਵੀ ਇੰਨੀ ਨਹੀਂ ਹੈਗੀ, ਹਲਕੀ ਆ, ਥੋੜ੍ਹੀ ਆ, ਬਹੁਤੀਆਂ ਤਾਂ ਬਹੁਤ ਜ਼ਿਆਦਾ ਡਬਲ ਚਿੰਨ ਹੋ ਜਾਂਦੀ ਆ। ਇਹ ਚੀਜ਼ ਦੀ ਤੇ ਥੋੜ੍ਹੀ ਜਿਹੀ ਮੇਰੇ ਸ਼ੋਲਡਰ ਥੋੜ੍ਹੇ ਜਿਹੇ, ਮਤਲਬ ਅੱਧਾ ਪੌਣਾ ਇੰਚ ਦਾ ਫਰਕ ਪਿਆ ਵਾ ਸ਼ੋਲਡਰ ਦਾ, ਮਤਲਬ ਮੈਨੂੰ ਕਮੀਜ਼ ਤੋਂ ਲੱਗਦਾ ਰਹਿੰਦਾ ਗਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਕਈ ਕਈ ਸੂਟਾਂ 'ਚ ਨਹੀਂ ਵੀ ਲੱਗਦਾ, ਕਿਸੇ ਕਿਸੇ 'ਚ ਲੱਗਦਾ, ਪਰ ਤਾਂ ਗਰਮੀ ਸ਼ਾਇਦ ਬਾਡੀ ਗਿੱਲੀ ਹੋ ਜਾਂਦੀ ਹੈ ਪਸੀਨੇ ਨਾਲ ਤਾਂ। ਤੇ ਪਰ ਮੈਂ ਫਿਰ ਵੀ ਘਟਾਉਣਾ ਇਹ ਸੋਚਿਆ ਹੋਇਆ, ਟਾਰਗੇਟ ਹੁਣ ਮੇਰਾ ਬਸ ਇਹੀ ਆ ਵੀ weight ਘਟਾ ਲੈਣਾ ਵਾ। ਗਰਮੀ ਦੇਖੋ ਆਈ ਚੁੰਦੀ ਆ ਨਾ, ਹਾਏ ਹਾਏ, ਬੁਰਾ ਹਾਲ ਆ। ਮੱਖਣ ਆਪਾਂ ਕਰ ਲਿਆ ਤਿਆਰ ਤੇ ਇਹਨੂੰ ਮੈਂ ਕੱਢ ਦੂੰਗੀ ਹੁਣ ਤੇ ਗਰਮ ਹੋਣ ਲਈ ਰੱਖ ਜੂੰਗੀ। ਤੇ ਸਬਜ਼ੀ ਵੀ ਬਸ ਆਪਣੀ ਡਨ ਹੀ ਆ ਤਕਰੀਬਨ, ਦੁੱਧ ਉਬਾਲਿਆ ਗਿਆ। ਪਹਿਲਾਂ ਮੈਂ ਦੁੱਧ ਸਾਈਡ ਤੇ ਕਰਦਾ, ਹੋਰ ਛਿੱਟਾ ਛੁੱਟਾ ਪੈ ਜੇ। ਵੈਸੇ ਤਾਂ ਮੈਂ ਜਾਗ ਲਾਇਆ ਨਹੀਂ ਸੀ ਮਲਾਈ ਨੂੰ। ਜ਼ਿਆਦਾ ਨਹੀਂ ਮੈਂ ਬਰਫ਼ ਪਾਈ ਹੈਗੀ ਵੀ ਐ ਨਹੀਂ ਐ ਗੋਲੇ ਬਣਾ ਬਣਾ ਕੇ ਕੱਢਾਂ, ਥੋੜ੍ਹੀ ਲਿਕੁਇਡ ਫਾਰਮ 'ਚ ਹੀ ਆ, ਕਿਉਂਕਿ ਕੀ ਕਰਨੀ ਐ ਇੰਨੀ ਬਰਫ਼ ਪਾ ਕੇ, ਤੇ ਬਸ ਸਾਫ਼ ਹੋ ਜਾਣਾ ਇਹਨੇ।
ਫਿਰ ਨਾ ਉਨਾ ਹੀ ਪਾਣੀ ਜਿਹਾ ਵੱਧ ਬਣੀ ਜਾਂਦਾ ਵਿੱਚ ਬਾਅਦ ਚੋਂ ਲੱਸੀ ਦੇ ਵਿੱਚ। ਲੱਸੀ ਦਾ ਪਹਿਲਾਂ ਮੇਰਾ ਅੱਗੇ ਤਾਂ ਮੈਂ ਪਨੀਰ ਬਣਾ ਲੈਣੀ ਹੁੰਦੀ ਆ ਜਿਹੜੇ ਬਚਦਾ ਦੁੱਧ, ਕਿਉਂਕਿ ਇਹ ਕਿਹੜਾ ਵੀ ਕੋਈ ਖੱਟੀ ਲੱਸੀ ਹੁੰਦੀ ਹੈ, ਦੁੱਧ ਦੀ ਮਲਾਈ ਦਾ ਹੀ ਹੁੰਦਾ ਵਾ, ਜਾਗ ਨਹੀਂ ਲਾਇਆ ਹੁੰਦਾ ਮੇਰਾ ਮਲਾਈ ਨੂੰ, ਸਿੱਧੀ ਮਲਾਈ ਹੋਈ ਮੈਂ ਰਿੜਕਦੀ ਹਾਂ। ਅਤੇ ਪਰ ਅੱਜ ਨਹੀਂ ਮੈਂ ਬਣਾਉਣਾ ਕਿਉਂਕਿ ਗਰਮੀ ਬਹੁਤ ਆ, ਮੇਰੇ ਕੋਲ ਖੜ੍ਹਿਆ ਨਹੀਂ ਜਾਣਾ ਇੱਥੇ। ਮੈਂ ਪਨੀਰ ਨਹੀਂ ਬਣਾਉਣਾ ਅੱਜ, ਮੈਂ ਇਹਨੂੰ ਬਾਹਰ ਡੋਗੀ ਨੂੰ ਪਾ ਦੂੰਗੀ। ਕੱਢ ਲਿਆ। ਹੁਣ ਥੋੜ੍ਹਾ ਬਹੁਤ ਇਹਦੇ ਵਿੱਚੋਂ ਮੈਂ ਖਾਣ ਨੂੰ ਰੱਖ ਲੂੰਗੀ ਅਤੇ ਬਾਕੀ ਦਾ ਆਪਾਂ ਕਰ ਲਾਂਗੇ ਗਰਮ। ਹੁਣ ਤਾਂ ਛੇਤੀ ਹੋਈ ਨਾ ਮਤਲਬ ਰਿੜਕਣੀ ਪੈ ਜਾਂਦੀ ਹੈ, ਬਾਹਲੇ ਮਤਲਬ ਦਿਨ ਨਹੀਂ ਆਪਾਂ ਰੱਖ ਸਕਦੇ ਵੀ ਦੋ ਦੋ ਤਿੰਨ ਤਿੰਨ ਕੌਲੇ ਭਰ ਭਰ ਕੇ ਫਰਿੱਜਾਂ 'ਚ ਲਾ ਦਈਏ, ਕਿਉਂਕਿ ਇੱਕ ਤਾਂ ਮੌਸਮ ਹੀ ਉੱਦਾਂ ਦਾ ਗਾ ਹੁਣ, ਹੈ ਨਾ, ਜ਼ਿਆਦਾ ਵਧੀਆ ਮੌਸਮ ਨਹੀਂ ਹੈਗਾ, ਬਹੁਤ ਹੀਟ ਆ। ਵੀ ਜਿਵੇਂ ਕਹਿ ਦਿੰਦੇ ਨੇ ਵੀ ਗੱਡੀ ਦੇ ਵਿੱਚ ਵੀ ਪਾਣੀ ਵਗੈਰਾ ਜਾਂ ਭਰ ਕੇ ਰੱਖੋ ਬੋਤਲਾਂ, ਗੈਸ ਬਣ ਜਾਂਦੀ ਆ। ਫਰਿੱਜਰ ਵੀ ਕੀ ਕਰਨ ਵਿਚਾਰੇ, ਗਰਮੀ ਇੰਨੀ ਆ, ਹੈ ਨਾ, ਕਿਹੜਾ ਵੀ ਫਰਿੱਜ ਵੀ ਵਿਚਾਰਾ ਉਵੇਂ ਹੀ ਕੰਮ ਕਰਦਾ ਗਾ। ਬਹੁਤ ਫਰਕ ਆ ਅੱਗੇ ਨਾਲੋਂ। ਵੱਡੀਆਂ ਫਰਿੱਜਾਂ ਤਾਂ ਵੈਸੇ ਹੀ ਨਹੀਂ ਚੱਲ ਰਹੀਆਂ, ਕਿਉਂਕਿ ਪਤਾ ਨਹੀਂ ਮੌਸਮ ਦੇ ਅਕੋਰਡਿੰਗ ਆ ਜਾਂ ਵੀ ਟੈਂਪਰੇਚਰ, ਹੈ ਨਾ, ਕਹਿ ਲਓ ਵੀ ਉਹਨਾਂ ਦਾ ਜਿਹੜਾ ਹੈਗਾ ਵਾ ਲਾਈਟ ਨਹੀਂ ਪ੍ਰੋਪਰ ਉਹਨਾਂ ਨੂੰ ਮਿਲ ਰਹੀ, ਪਤਾ ਨਹੀਂ ਕੀ ਚੱਕਰ ਆ। ਵੱਡੀਆਂ ਫਰਿੱਜਾਂ ਤਾਂ ਬਰਫ਼ ਵੀ ਨਹੀਂ ਜਮਾ ਰਹੀਆਂ। ਹਜੇ ਛੋਟੀਆਂ ਤਾਂ ਕੰਮ ਕਰਦੀਆਂ ਨੇ, ਜਿਹੜੀਆਂ ਵੱਡੀਆਂ double double window, triple window freezer ਨੇ ਨਾ, ਬਸ ਉਹਨਾਂ ਦਾ ਤਾਂ ਸਤਿ ਸ਼੍ਰੀ ਅਕਾਲ ਬੋਲੀ ਪਈ ਆ। ਸਾਡੇ ਇੱਥੇ ਲਾਗੇ ਹੀ ਆ, ਉਹ ਦੱਸਦੇ ਸੀ ਆਂਟੀ, ਕਹਿੰਦੇ ਵੀ ਸਾਡੀ ਤਾਂ ਫਰਿੱਜ ਬਰਫ਼ ਵੀ ਨਹੀਂ ਬਣਾਉਂਦੀ ਵੀ ਇੰਨੀ ਗਰਮੀ ਆ, ਬਈ ਜਿਹੜੀ ਹੁੰਦੀ ਆ ਵਰਤ ਲਈਦੀ ਆ ਅਤੇ ਫਿਰ ਐਂ ਤਾਂ ਹੈ ਨਹੀਂ ਵੀ ਜਦ ਨੂੰ ਛੇਤੀ ਅੱਗੇ ਜਿਵੇਂ ਛੋਟੀਆਂ ਫਰਿੱਜਾਂ ਜਮਾ ਦਿੰਦੀਆਂ ਨੇ, ਉਵੇਂ ਨਹੀਂ ਕਹਿੰਦੇ ਹੈਗੀ। ਕੀ ਕਰਨ ਵਿਚਾਰੀਆਂ ਫਰਿੱਜਾਂ ਵੀ, ਮੌਸਮ ਹੀ ਇੰਨਾ ਹੋਇਆ ਪਿਆ ਖਰਾਬ, ਗਰਮੀ ਬਹੁਤ ਜ਼ਿਆਦਾ। ਕਹੋਗੇ ਹਰੇਕ ਵੀਡੀਓ 'ਚ ਗਰਮੀ ਗਰਮੀ ਕਰਦੀ ਰਹਿੰਦੀ ਹੈ, ਗਰਮੀ ਗਰਮੀ ਹੈ ਹੀ, ਗਰਮੀ ਬਾਹਲੀ ਆ, ਕੀ ਕਰੇ ਬੰਦਾ। ਹੋਰ ਕੁਛ ਸੁੱਝਦਾ ਹੀ ਨਹੀਂ, ਦਿਮਾਗ 'ਚ ਆਉਂਦਾ ਹੀ ਨਹੀਂ ਗਰਮੀ ਤੋਂ ਬਿਨਾਂ ਕੋਈ ਹੋਰ ਵੀ ਗੱਲ ਕਰ ਲਈਏ। ਇੰਨੀ ਕੁ ਆਪਾਂ ਕੌਲੀ 'ਚ ਕੱਢ ਕੇ ਰੱਖ ਲਈ ਆ, ਇਹ ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ। ਜਿਹਨੇ ਖਾਣੀ ਹੋਈ ਖਾ ਸਕਦਾ, ਸੀਰਤ ਹੀ ਖਾਊਗੀ, ਸੀਰਤ ਤੇ ਮੈਂ ਮਾੜੀ ਮੋਟੀ ਖਾ ਲੈਂਦੀ ਹਾਂ, ਸੀਰਤ ਖਾ ਲੂਗੀ। ਆ ਦੁੱਧ ਲੈਣ ਗਈ ਸੀਗੀ, ਆਂਟੀ ਸੀਗੇ ਬਾਹਰ, ਉਹ ਗੱਲ ਦੱਸਦੇ ਸੀਗੇ ਅਤੇ ਉਹ ਆਪਦੀ ਕੋਈ ਪਰਸਨਲ ਗੱਲ ਮਤਲਬ ਦੱਸ ਰਹੇ ਸੀਗੇ। ਮਤਲਬ ਹੁਣ ਆਪਾਂ ਕਿਸੇ ਦੀ ਪਰਸਨਲ ਗੱਲ ਤਾਂ ਸ਼ੇਅਰ ਨਹੀਂ ਕਰਦੇ ਵੀ ਕੀ ਹੋਇਆ, ਕੀ ਮੈਟਰ ਆ, ਅਤੇ ਬਸ ਉੱਦਾਂ ਹੀ ਤੁਹਾਨੂੰ ਮੈਂ ਉਹਦੇ ਨਾਲ ਗੱਲ ਕਰਦੀ ਹਾਂ, ਕਿਉਂਕਿ ਪਰਸਨਲ ਕਿਸੇ ਦੀ ਗੱਲ ਜੋ ਅਗਲਾ ਕਰਦਾ ਆਪਾਂ ਉਹ ਹੈ ਨਾ ਗਾਹਾਂ ਮੈਂ ਐਵੇਂ ਸੋਸ਼ਲ ਮੀਡੀਆ 'ਤੇ ਬੋਲ ਦੇਵਾਂ, ਹੈ ਨਾ, ਉਹ ਚੀਜ਼ ਨਹੀਂ ਹੈਗੀ। ਬਸ ਇੰਨਾ ਹੀ ਆ ਬਈ ਬਸ ਮੈਂ ਤਾਂ ਉਹਦੇ ਤੋਂ ਇਹ ਹਿਸਾਬ ਹੀ ਲਾਇਆ ਸੀਗਾ ਵੀ ਹਾਂ ਆਂਟੀ, ਵੀ ਜੇ ਪੈਸਾ ਹੈਗਾ ਤਾਂ ਤੁਹਾਡੇ ਨਾਲ ਹਰ ਕੋਈ ਖੜ੍ਹਾ, ਹੈ ਨਾ। ਬਹੁਤ ਘੱਟ ਰੇਅਰ ਪਰਸਨ ਹੋਣਗੇ ਜਿਹੜੇ ਤੁਹਾਡੇ ਨਾਲ ਹਰ ਟਾਈਮ, ਮਤਲਬ ਹਰ ਸਿਚੁਏਸ਼ਨ ਦੇ ਵਿੱਚ ਤੁਹਾਡਾ ਸਾਥ ਦੇਣਗੇ, ਅਦਰਵਾਈਜ਼ ਨਹੀਂ ਹੈ ਨਾ ਹੈਗੇ। ਅੱਜ ਕੱਲ੍ਹ ਦੀ ਦੁਨੀਆ ਇੱਦਾਂ ਦੀ ਆ। ਅਤੇ ਵੀ ਬੰਦੇ ਦੇ ਨਾਲੋਂ ਜ਼ਿਆਦਾ ਅਹਿਮੀਅਤ ਹੁਣ ਪੈਸੇ ਦੀ ਆ, ਇਹ ਕਲੀਅਰ ਆ ਹੈ ਨਾ। ਅਤੇ ਮੈਂ ਇਹ ਚੀਜ਼ ਰਿਲਾਈਜ਼ ਕੀਤੀ ਆਂਟੀ ਦੀਆਂ ਗੱਲਾਂ ਤੋਂ, ਅਤੇ ਵੀ ਬੰਦੇ ਦੀ ਵੀ ਕੀਮਤ ਨਹੀਂ ਹੈਗੀ ਹੁਣ ਕੋਈ ਵੀ। ਪਹਿਲਾਂ ਦੇ ਟਾਈਮ 'ਚ ਸੀਗਾ ਵੀ ਬੰਦੇ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਸੀਗੀ ਅਤੇ ਪੈਸਾ ਤਾਂ ਵੀ ਚਲੋ ਕਹਿ ਲਓ ਵੀ ਹੱਥਾਂ ਦੀ ਮੈਲ ਆ, ਆ ਗਿਆ ਮੁੜ ਗਿਆ, ਆ ਗਿਆ ਮੁੜ ਗਿਆ, ਪਰ ਕਿਸੇ ਨੂੰ ਵੀ ਐਂ ਨਹੀਂ ਕਰਨਾ ਚਾਹੀਦਾ ਹੈ ਨਾ। ਸੋ ਵੀ ਲੈਕਚਰ ਦੇਣ ਲੱਗੀ ਪਈ ਹਾਂ ਮੈਂ ਤੁਹਾਨੂੰ ਵੀ, ਅਤੇ ਪਰ ਮੈਂ ਨਾ ਵੈਸੇ ਹੀ ਰਿਲਾਈਜ਼ ਕੀਤਾ ਸੀਗਾ ਵੀ ਅੱਜ ਕੱਲ੍ਹ ਵੀ ਕੀਮਤ ਪੈਸੇ ਦੀ ਆ, ਬੰਦੇ ਦੀ ਇੱਥੇ ਕੋਈ ਕੀਮਤ ਨਹੀਂ, ਜੋ ਚੀਜ਼ਾਂ ਮੈਂ ਆਂਟੀ ਕੋਲੋਂ ਸੁਣੀਆਂ ਉਹਦੇ ਅਕੋਰਡਿੰਗ। ਅਤੇ ਇਹ ਗੱਲ ਸੱਚ ਆ। ਤੁਹਾਨੂੰ ਵੀ ਇਹ ਗੱਲ ਕਿੰਨੀ ਕੁ ਸੱਚ ਲੱਗਦੀ ਹੈ, ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਪਲੀਜ਼ ਹੈ ਨਾ, ਵੀ ਇਹ ਗੱਲ ਸਹੀ ਹੈ ਨਾ ਵੀ ਪੈਸੇ ਦੀ ਇੰਪੋਰਟੈਂਸ ਜ਼ਿਆਦਾ ਬੰਦੇ ਦੇ ਨਾਲੋਂ, ਮੈਨੂੰ ਦੱਸਿਓ ਕਮੈਂਟ ਕਰਕੇ ਹੈ ਨਾ ਜ਼ਰੂਰ। ਅਤੇ ਚਲੋ ਜੀ, ਘਿਓ ਰੱਖਤਾ ਅਤੇ ਸਬਜ਼ੀ ਬਣ ਗਈ ਅਤੇ ਮੈਂ ਹੁਣ ਚੱਲੀ ਹਾਂ ਨਹਾਉਣ, ਕਿਉਂਕਿ ਧੂਫ ਜੋਤ ਦਾ ਟਾਈਮ ਹੋ ਗਿਆ। ਸੀਰਤ ਗਈ, ਤਨੂੰ ਲੈ ਗਈ ਉਹਨੂੰ, ਅਤੇ ਹੁਣ ਮੇਰੇ ਕੋਲ ਟਾਈਮ ਹੈਗਾ ਅਤੇ ਮੈਂ ਫਟਾਫਟ ਨਹਾ ਕੇ ਧੂਫ ਜੋਤ ਕਰ ਦੇਵਾਂ। ਮਿਲਦੇ ਹਾਂ ਜੀ ਫਿਰ ਆਪਾਂ ਅੱਗੇ।
ਹਾਂਜੀ ਜੀ, ਇਹ ਆਪਾਂ ਆਏ ਸੀਗੇ ਟੈਫੀ ਸਾਹਿਬ ਮੱਥਾ ਟੇਕਣ, ਜਿਹੜੀ ਆਪਣੀ ਨਹਿਰ 'ਤੇ ਹੀ ਹੈ ਜਗ੍ਹਾ ਇਹ, ਮਤਲਬ ਬਾਬਾ ਜੀ ਦੀ ਠਾਠ। ਅਤੇ ਉੱਥੇ ਆਏ ਸੀਗੇ ਵੀ ਆਪਾਂ ਨਤਮਸਤਕ ਹੋਣ, ਵੀ ਨਮਸਕਾਰ ਕਰ ਚੱਲੀਏ, ਇੱਧਰ ਆਏ ਸੀਗੇ ਅਤੇ ਆਪਾਂ ਆਪਣੀ ਹਾਜ਼ਰੀ ਵੀ ਲਵਾ ਚੱਲਦੇ ਹਾਂ। ਅਤੇ ਹਵਾ ਚੱਲਦੀ ਆ, ਪੂਰਾ ਚੱਲ ਰਿਹਾ ਵਾ। ਅਤੇ ਇੱਥੇ ਮੈਂ ਇੱਕ ਚੀਜ਼ ਦੇਖੀ ਅੱਗੇ ਵੀ ਮੈਂ ਆਇਆ ਵਾਂ ਕਾਫੀ ਵਾਰੀ, ਇੱਥੇ ਨਾ ਬਿੱਲ, ਜਿਹੜਾ ਬਿੱਲ ਫਲ ਆ, ਆਹ ਮੇਰੇ ਮਗਰ ਆ ਜੀ, ਆਹ ਦੇਖੋ ਬਿੱਲ ਦੇ ਬੂਟੇ ਬਹੁਤ ਆ ਇੱਥੇ। ਅਤੇ ਇੱਥੇ ਇੱਕ ਆਹ ਦਰਖਤ ਵੀ ਪਤਾ ਨਹੀਂ ਕੀ ਕਹਿੰਦੇ ਲੋਕੀ ਇਹਨੂੰ ਮੁਲ ਬੰਨ੍ਹ ਦਿੰਦੇ ਆ, ਖੰਮਣੀਆਂ ਬਹੁਤ ਬੰਨ੍ਹਦੇ ਆ, ਪਰ ਇੱਥੇ ਰੋਕ ਰਹੇ ਆ ਵੀ ਇਹ ਬੰਨੋ ਨਾ, ਪਰ ਮਾਈਆਂ ਬੀਬੀਆਂ ਹਟਦੀਆਂ ਨਹੀਂ ਗੀਆਂ। ਆਹ ਦੇਖੋ ਜੀ ਬਿੱਲ, ਇਹ ਫਲ ਕਹਿੰਦੇ ਬਹੁਤ ਤਾਕਤਵਰ ਹੁੰਦਾ ਵਾ। ਇੱਥੇ ਵੀ ਹੈ, ਆਹ ਦੇਖੋ ਇਹਦੇ ਪਰਲੇ ਪਾਸੇ ਵੀ ਆ, ਅਤੇ ਦੋ ਦਰਖਤ ਆਹ ਵਾ ਇਹਦੇ ਬਿੱਲ ਦੇ, ਮਤਲਬ ਇੱਥੇ ਕਾਫੀ ਆ ਦਰਖਤ ਬਿੱਲ ਦੇ। ਬਿੱਲ ਫਲ ਆ ਕੋਈ, ਬਿੱਲ ਕਹਿੰਦੇ ਆ, ਬਾਕੀ ਜਾਣਕਾਰੀ ਨਹੀਂ ਆਪਾਂ ਨੂੰ ਬਾਹਲੀ। ਸਪਾਈਸੀ ਹੱਟ ਆਏ ਸੀਗੇ, ਸਪਾਈਸੀ ਹੱਟ ਆਹ ਮਗਰ ਪੂਲ ਆ, ਉੱਥੇ ਨਹਾ ਰਹੇ ਸੀਗੇ।
ਆ ਪੂਲ ਚ ਆਪਾਂ ਤਾਂ ਨਹਾ ਹਟੇ, ਆਪਦਾ ਇੰਜੋਏ ਵਗੈਰਾ ਕਰ ਲਿਆ ਤੇ ਆ ਬਾਕੀ ਜਵਾਨ ਹਜੇ ਦੱਬੀ ਫਿਰਦੇ ਆ ਕਿੱਲੀ। ਤੇ ਇੱਧਰ ਆਹ ਹੈਗਾ ਖਾਣ ਪੀਣ ਵਾਲਾ ਸਿਸਟਮ।
ਲਾਈਟ ਚਲੀ ਗਈ ਆ। ਸੀਰਤ ਵੀ ਨਹਾ ਆਇਆ, ਸੀਰਤ ਦੇ ਪਾਪਾ ਵੀ। ਤੇ ਬਸ ਸੀਰਤ ਨਾ ਕੱਪ ਦੁੱਧ ਪੀਂਦਾ ਕੱਪ ਵਾਲਾ।
ਠੀਕ, ਹਾਏ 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 ਹਾਏ, ਚੁੱਪ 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 ਚੁੱਪ। ਆਏ ਨਾਪਾ ਆ ਨਾਪੇ ਕਾ ਇੱਕ
ਤੇ ਬਾਹਰ ਨਾ ਹਨੇਰੀ ਚੱਲੀ ਜਾਂਦੀ ਆ, ਮਿੱਟੀ ਉੱਡੀ ਜਾਂਦੀ ਆ ਬਹੁਤ ਜ਼ਿਆਦਾ।
ਆ ਬਾਹਰ ਆ ਗਏ, ਬਾਹਰ ਆ ਗਏ, ਬਾਹਰ ਆ ਗਏ, ਬਾਹਰ ਆ ਗਏ, ਬਾਹਰ ਆ ਗਏ। ਦੁਬਾਰੇ ਫੇਰ ਨਾਪਾ,
ਤੇ ਸੀਰਤ ਦੇ ਪਾਪਾ ਵੀ ਅੱਜ ਟਾਈਮ ਨਾਲ ਹੀ ਆ ਗਏ ਸੀ। ਉਸ ਤੋਂ ਪਹਿਲਾਂ ਇਹ ਆਪਦਾ ਮੈਂ ਵਿੱਚ ਲਾ ਲਾਈਆਂ ਵੀਡੀਓਜ਼।
ਦੁਬਾਰੇ ਫੇਰ, ਦੁਬਾਰੇ ਫੇਰ ਨਾਪਾ, ਦੁਬਾਰੇ ਫੇਰ। ਆ ਆ ਆ ਨਾਪ, ਆ ਨਾਪ।
ਇਹ ਗਏ ਸੀ ਆਪਦਾ ਸਪਾਈਸ ਸਪਾਈਸੀ ਹੱਟ ਸੀਗੇ ਨਾ, ਹਾਂ, ਉਹਦਾ ਕਰਕੇ ਆਏ ਆ ਇੰਜੋਏ ਵਗੈਰਾ।
ਹਾਂ।
ਤੇ ਚਲੋ ਜੀ, ਵੀਡੀਓ ਦਾ ਐਂਡ ਕਰਦੇ ਆ। ਸੀਰਤ ਰੋਂਦੀ ਆ ਹੁਣ। ਤੇ ਕੱਲ੍ਹ ਨੂੰ ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ।